ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ, ਚੋਰ ਜੁਆਰ ਜੁਆਰ ਹਉ ਪਰ ਘਰ ਜੋ ਹੰਦਾ। ਕਾਮ ਕ੍ਰੋਧ ਅਰ ਲੋਭ ਮੋਹ ਅਹੰਕਾਰ ਕਰੰਦਾ, ਵਿਸਵਾਸ ਘਾਤੀ ਅਕਿਰਤ ਘਾਣ ਮੈਂ ਕੋ ਨ ਰਖੰਦਾ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਭਾਈ ਗੁਰਦਾਸ ਜੀ ਇੱਥੇ ਬਚਨ ਕਰਦੇ ਆ ਵੀ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਕਰਨ ਦਾ ਵੀ ਸਾਰੇ ਔਗਣ ਮੇਰੇ ਵਿੱਚ ਆ। ਆਪਣੀ ਨਿਮਰਤਾ ਪੇਸ਼ ਕਰਦੇ ਆ, ਗਰੀਬੀ ਭਾਵ ਕਰਦੇ ਵੀ ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ, ਪਰਮਾਤਮਾ ਮਿਹਰ ਕਰੂ ਤੇਰੇ ਤੇ। ਵੀ ਇੰਨਾ ਨਿਮਰਤਾ ਨਿਮਾਣ ਭਾਵ ਨੂੰ ਜਾਣਦੇ ਆ। ਵਿਸ਼ਵਾਸ ਘਾਤੀ ਆ, ਮੈਂ ਵਿਸ਼ਵਾਸ ਘਾਤੀ ਆ, ਵਿਸ਼ਵਾਸ ਘਾਤੀ ਅਕਿਰਤ ਘਾਣ ਮੈਨੂੰ ਕੋਈ ਨਹੀਂ ਰੱਖਦਾ, ਮੈਨੂੰ ਕੋਈ ਰੱਖ ਨਹੀਂ ਰਿਹਾ। ਕਹਿੰਦੇ ਸਿਮਰ ਮੁਰੀਦਾ ਢਾਡੀਆ, ਇੰਨੀ ਨਿਮਾਣ ਨੂੰ ਜਾ ਕੇ ਕਹਿੰਦੇ ਕਿਵੇਂ ਉਹਨਾਂ ਦੇ ਗੁਰੂ ਸਾਹਿਬ ਪਰਮਾਤਮਾ ਮਿਹਰ ਕਰਦਾ। ਇੱਕ ਅਰਦਾਸ ਬੇਨਤੀ ਦਾ ਤਰੀਕਾ ਸਿਖਾ ਰਿਹਾ ਭਾਈ ਸਾਹਿਬ ਆਪਾਂ ਨੂੰ ਵੀ ਅਰਦਾਸ ਕਿਵੇਂ ਕਰੀਦੀ ਹੈ। ਨਿਵਣ ਸੁਖਰ ਸਭ ਨਿਵਣ ਸੁਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਏਤਰਾ ਭੈਣੈ ਵੇਸ ਕਰ ਤਾਂ ਵਸਾਵੀ ਕੰਤ। ਇਹ ਦਾਸਾਂ ਭਾਵ ਗਰੀਬੀ ਹੋਵੇ ਨਾ ਤਾਂ ਪ੍ਰਮਾਤਮਾ ਆਪਣੀ ਅਰਦਾਸਾਂ ਸੁਣਦਾ ਵਾ, ਆਪਾਂ ਨੂੰ ਨਿਵਣਾ ਨਹੀਂ ਆਉਂਦਾ ਗਾ। ਪਾਣੀ ਚੱਲੇ ਨਿਮਾਣ ਨੂੰ ਨਿਰਮਲ ਸੀਤਲ ਸੁੱਧ ਪ੍ਰਾਣੀ। ਇਹ ਗੁਰੂ ਇੱਥੇ ਗੁਰੂ ਅਰਜਨ ਦੇਵ ਜੀ ਦੀ ਬਾਣੀ ਆਉਂਦੀ ਆ ਵੀ ਕਹਿੰਦੇ ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਿਹੜਾ ਅੱਖਰ ਕਿਹੜੀ ਬੋਲੀ ਮਿੱਠੀ ਬੋਲਾਂ, ਕਹਿੰਦੇ ਵੀ ਗੁਰੂ ਸਾਹਿਬ ਤੇ ਮੇਰੀ ਬੇਨਤੀ ਸੁਣ ਲੈ, ਮਨਜ਼ੂਰ ਹੋ ਜੇ ਪਰਮਾਤਮਾ ਦੇ ਅੱਗੇ। ਕਹਿੰਦੇ ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੈ ਵੇਸ ਕਰ ਤਾ ਵਸਾਵੀ ਕੰਤ। ਨਿਵਣਾ ਝੁਕਣਾ, ਆਪਣੇ ਆਪ ਨੂੰ ਕੰਪਲੀਟ ਸਰੈਂਡਰ ਕਰਨਾ, ਕਹਿੰਦੇ ਉੱਥੇ ਆ ਕੇ ਪਰਮਾਤਮਾ ਅਰਦਾਸ ਸੁਣਦਾ। ਇੱਕ ਮਹਾਂਪੁਰਸ਼ ਦੱਖਣ ਵਿੱਚ ਅਯੁੱਧਿਆ ਵਿੱਚ ਹੋਏ, ਕਹਿੰਦੇ ਉਹ ਕਹਿੰਦੇ ਨਾ ਮੀਂਹ ਨਹੀਂ ਸੀ ਪੈ ਰਿਹਾ ਹੈਗਾ, ਸਾਰੇ ਲੋਕਾਂ ਨੇ ਇਕੱਠੇ ਹੋ ਕੇ ਅਰਦਾਸ ਕੀਤੀ ਵੀ ਮਹਾਰਾਜ ਮੀਂਹ ਪਵਾਓ। ਤਾਂ ਮਹਾਂਪੁਰਸ਼ ਕਹਿੰਦੇ ਵੀ ਨਾ ਕੋਈ ਐਸੀ ਬਾਲ ਬੁੱਧ ਬੱਚੀ ਹੋਵੇ ਨਾ, ਬੱਚਾ ਹੋਵੇ ਜਿਹਨੂੰ ਪੂਰੀ ਸੋਝੀ ਨਾ ਹੋਵੇ, ਆਪਣੇ ਵਿਵੇਕ 'ਚ ਉਹ ਅਰਦਾਸ ਕਰੇ ਨਾ, ਉਹਨੂੰ ਫਿਰ ਮਹਾਂਪੁਰਸ਼ ਨੇ ਆਪ ਸਿਖਾਇਆ, ਮੇਘੋ ਮੀਂਹ ਬਰਸਾਵੋ ਮੀਂਹ ਬਰਸਾਵੋ, ਹੇ ਮੇਘੋ ਮੀਂਹ ਬਰਸਾਵੋ, ਹਿੰਦੀ ਬੋਲਦੇ ਸੀਗੇ ਉਹ, ਦਇਆ ਕਰੋ ਮੀਂਹ ਮੀਂਹ ਬਰਸਾਵੋ, ਉਹਨੇ ਇਹ ਸਿਖਾਇਆ। ਅਤੇ ਉਹ ਬਿਲਕੁਲ ਉਹ ਕਹਿੰਦੇ ਸਵੇਰੇ ਛੇ ਵਜੇ ਤਿਆਰ ਕਰਕੇ ਆਵੇ ਸਾਰੇ ਨਗਰ ਦੇ ਲੋਕ ਨਾਲ ਆਸੇ ਪਾਸੇ ਦੇ, ਅਤੇ ਉਹਨਾਂ ਸਾਰੇ ਲੋਕਾਂ ਨੇ ਫਿਰ ਛੇ ਵਜੇ ਜਦੋਂ ਅਰਦਾਸ ਕਰ ਲਈਆਂ, ਮਹਾਂਪੁਰਸ਼ ਦੇ ਬਚਨ ਹੋਇਆ ਸੀ ਵੀ ਮੀਂਹ ਪਊਗਾ। ਕਹਿੰਦੇ ਜੇ ਉਹ ਕੁੜੀ ਪਹਿਲਾਂ ਉਹ ਅੱਗੇ ਬੋਲੂਗੀ, ਸਾਰੀ ਸੰਗਤ ਮਗਰ ਸਾਰਾ ਬੋਲਣਗੇ, ਮੇਘੋ ਮੀਂਹ ਬਰਸਾਵੋ ਦੇਰ ਨਾ ਲਾਵੋ, ਮੇਘੋ ਮੀਂਹ ਬਰਸਾਵੋ ਦੇਰ ਨਾ ਲਾਵੋ। ਤਾਂ ਉਹ ਜਦੋਂ ਛੇ ਵਜੇ ਤੋਂ ਸ਼ੁਰੂ ਹੋਈ ਅਰਦਾਸ ਨਾ ਬੋਲਣ ਲੱਗੇ, ਕਹਿੰਦੇ ਚਾਰ ਲਾਈਨਾਂ ਹੀ ਬੋਲੀਆਂ ਬੱਚੀ ਨੇ ਅਤੇ ਕਰੁਣਾ 'ਚ ਡੁੱਬ ਗਈ। ਬਿਰਹਾ ਜਾਗ ਪਿਆ ਕੁੜੀ ਦੇ ਅੰਦਰ, ਬੱਚੀ ਦੇ ਅੰਦਰੋਂ, ਪੌਣੇ ਪੰਜ ਸਾਲ ਦੀ ਸੀ ਬੱਚੀ ਕਹਿੰਦੇ ਉਹ। ਅਤੇ ਉਹ ਬਿਰਹਾ ਜਾਗਿਆ ਅਤੇ ਕਹਿੰਦੇ ਮਗਰ ਸਾਰੀ ਸੰਗਤ ਬੋਲਣ ਲੱਗ ਗਈ। ਅਤੇ ਇਹ ਨਹੀਂ ਪਤਾ ਲੱਗਾ ਵੀ ਕਿਹੜੇ ਪਾਸੇ ਬੱਦਲ ਚੜ੍ਹ ਕੇ ਆ ਗਿਆ, ਇੰਨਾ ਮੀਂਹ ਪਿਆ, ਬਹੁਤ ਮੀਂਹ ਪਿਆ।
ਉਹਦਾ ਭਾਵ ਕਿ ਬਾਲ ਵਰਗੀ ਬੁੱਧੀ ਹੋਏ ਨਾ ਆਪਣੀ, ਵੀ ਇਹ ਦੇਖੇ ਨਾ ਕਿ ਕੌਣ ਮੈਨੂੰ ਵੇਖਦਾ ਵਾ, ਮੈਨੂੰ ਕੋਈ ਵੇਖਦਾ ਨਹੀਂ। ਜੇ ਬੱਚੇ ਗੀਤ ਗਾਉਂਦੇ ਗਲੀਆਂ 'ਚ, ਕਹਿੰਦੇ ਜੰਗਲ 'ਚ ਮੋਰ ਨੱਚਿਆ, ਆਪਦੀ ਮਸਤੀ 'ਚ ਨੱਚਿਆ ਸੀ, ਇਹਦੀ ਮਰਜ਼ੀ ਨਾਲ ਨੱਚਿਆ। ਜਿਵੇਂ ਹੁਣ ਆਪਾਂ ਜਦੋਂ ਸਰਕਸ ਵਿੱਚ ਨੱਚਦਾ ਉਹੀ ਸ਼ੇਰ, ਉਹੀ ਸ਼ੇਰ ਜਾਨਵਰ, ਉਹੀ ਮੋਰ ਨੱਚਦਾ ਨਾ, ਉਹ ਪੈਸੇ ਦੇ ਲਾਲਚ ਵਿੱਚ ਜਾਂ ਫਿਰ ਗੁਲਾਮੀ ਦਾ ਕਰਕੇ ਨੱਚਦਾ ਉਹ, ਲੇਕਿਨ ਉਹ ਪ੍ਰੇਮ ਬਸ ਨਹੀਂ ਨੱਚਦਾ ਹੈਗਾ। ਉਹਨੇ ਜੰਗਲ ਵਿੱਚ ਮੋਰ ਨੱਚਿਆ, ਆਪਦੀ ਮਰਜ਼ੀ ਨੱਚਿਆ। ਇੱਥੇ ਨੱਚਦਾ ਤਾਂ ਕਹਿੰਦੇ ਉਹ ਪੈਸੇ ਕਰਕੇ ਨੱਚਦਾ ਜਾਂ ਲਾਲਚ ਕਰਕੇ ਨੱਚਦਾ ਜਾਂ ਗੁਲਾਮੀ ਕਰਕੇ ਨੱਚਦਾ, ਅਤੇ ਉਹਦੀ ਅਰਦਾਸ ਨਹੀਂ ਸੁਣਦਾ ਗਾ। ਉਹ ਮਸਤੀ 'ਚ ਜਦੋਂ ਅਰਦਾਸ ਕੀਤੀ ਕਹਿੰਦੇ ਉਹ ਪੂਰੀ ਹੋ ਜਾਂਦੀ ਹੈ। ਇਹੀ ਗੁਰੂ ਸਾਹਿਬ ਬਚਨ ਕਰਦੇ ਆ ਵੀ ਕਿ ਇੰਨਾ ਨਿਵਣਾ ਝੁਕਾਅ ਹੋਵੇ ਨਾ, ਪਾਣੀ ਚੱਲੇ ਨਿਮਾਣ ਨੂੰ ਨਿਰਮਲ ਸੀਤਲ ਸੁੱਧ ਪ੍ਰਾਣੀ, ਇੰਨੇ ਝੁਕਾਓ ਥੱਲੇ ਨੂੰ ਜਾਵੇ, ਅਰਦਾਸਾਂ ਪਰਮਾਤਮਾ ਕਿਵੇਂ ਨਹੀਂ ਸੁਣਦਾ ਗਾ। ਰੱਬ ਤਾਂ ਜ਼ਰੂਰ ਸੁਣਦਾ ਗਾ, ਪਰ ਸਾਨੂੰ ਝੁਕਣਾ ਨਹੀਂ ਆਉਂਦਾ ਗਾ, ਨਿਵਣਾ ਨਹੀਂ ਆਉਂਦਾ ਗਾ। ਫਿਰ ਮਹਾਂਪੁਰਸ਼ ਹੁਣ ਸਿਖਾ ਦਿੰਦੇ ਵੀ ਇੱਦਾਂ ਇੱਦਾਂ ਅਰਦਾਸਾਂ ਕਰੋ, ਕਿਉਂਕਿ ਉਹ ਆਪ ਅਰਦਾਸਾਂ ਕੀਤੀਆਂ ਹੁੰਦੀਆਂ ਉਹਨਾਂ ਦੀਆਂ ਤਾਂ ਮਨਜ਼ੂਰ ਹੁੰਦੀਆਂ। ਹੁਣ ਸ਼੍ਰੋਮਣੀ ਕਮੇਟੀ ਜਾਓ, ਉੱਥੇ ਜਾ ਕੇ ਅਰਦਾਸ ਕਰੋ, ਮਹਾਰਾਜ ਸਾਡੀ ਅਰਦਾਸ ਸੁਣਦਾ ਨਹੀਂ ਆ, ਉਹ ਕਹਿੰਦੇ ਅਖੰਡ ਪਾਠ ਕਰਾ ਲਓ। ਉਹ ਅਖੰਡ ਪਾਠ ਕਰਾ ਲੈਂਦੇ ਆ, ਉਹਦੀ ਗਰੰਟੀ ਕੋਈ ਨਹੀਂ ਹੁੰਦੀ। ਉਹ ਕਹਿੰਦੇ ਪਾਠ ਕਰਾ ਲਓ, ਪੈਸੇ ਦੇ ਦਿਓ, ਪਾਠੀ ਨੂੰ ਪੈਸੇ ਮਿਲ ਗਏ ਆ, ਉਹ ਅਰਦਾਸਾਂ ਤੁਸੀਂ ਗੁਰੂ ਸਾਹਿਬ ਅੱਗੇ ਅਰਦਾਸਾਂ ਕਰੋ। ਉਹ ਫੇਰ ਉਹੀ ਗੱਲ ਕਹਿ ਦਿੰਦੇ, ਤੁਸੀਂ ਅਰਦਾਸਾਂ ਗੁਰੂ ਸਾਹਿਬ ਅੱਗੇ ਕਰੋ। ਜੇ ਆਪਣੇ ਵਿੱਚ ਬਹੁਤ ਜ਼ਿਆਦਾ ਕਰੁਣਾ ਦੁਖੀ ਹੋ ਕੇ ਪਾਠ ਕਰਾਉਂਦੇ ਆ ਨਾ, ਤਾਂ ਪਰਮਾਤਮਾ ਸੁਣਦਾ ਵਾ। ਉੱਥੇ ਵੀ ਕੋਈ ਚਮਤਕਾਰ ਇੱਕ ਮਹਿਸੂਸ ਹੁੰਦਾ ਵਾ। ਜਿਵੇਂ ਕੋਈ ਆਪਾਂ ਕੋਈ ਇੱਕ ਕਹਿੰਦੇ ਆਸ਼ਾ ਭੋਸਲੇ ਗਈ ਸੀ ਉਹ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ, ਉਹਦੇ ਆਪ ਦੀ ਇੱਕ ਪਾਈ ਸੀ ਖਬਰ ਸੀਗੀ ਵੀ ਮੈਂ ਉੱਥੇ ਵੀ ਮੈਂ ਸੋਚਦੀ ਮੇਰੇ ਗੋਡੇ ਦੁਖਦੇ ਆ, ਮੈਂ ਕਿਵੇਂ ਅਰਦਾਸ ਕਰੂੰਗੀ ਝੁੱਕ ਕੇ ਉੱਥੇ। ਉਹ ਪਹਿਲੀ ਵਾਰੀ ਗਈ ਸੀ ਦਰਸ਼ਨ ਕਰਨ 'ਤੇ ਨਾ, ਉਹ ਉਹਦੇ ਗੋਡੇ ਦੁਖਣੋਂ ਹਟ ਗਏ ਔਰ ਮੱਥਾ ਟੇਕਿਆ, ਨਮਸਕਾਰ ਕੀਤੀ ਅਤੇ ਗੋਡੇ ਦਰਦ ਹਟ ਗਏ। ਕਹਿੰਦੀ ਉਹ ਸ਼ਰਧਾ ਸੀਗੀ ਉਹਦੀ, ਪਹਿਲੀ ਵਾਰੀ ਗਈ ਸੀਗੀ ਕਿ ਉਹਦੇ ਵਿੱਚ ਉਹ ਰੋਜ਼ ਵਾਲੀ ਇੱਕ ਕਾਪੀ ਰਾਈਟਰ ਨਹੀਂ ਸੀਗਾ ਵੀ ਕਾਪੀ ਨਹੀਂ ਸੀ ਕਰਦੀ, ਰੋਜ਼ ਰੋਜ਼ ਇੱਕੋ ਹੀ ਰੂਟੀਨ ਕਰਨੀ ਆ। ਬਿਰਹਾ ਜਾਗਿਆ ਅਤੇ ਪਰਮਾਤਮਾ ਸੁਣ ਲਈ, ਚਮਤਕਾਰ ਸੁਣ ਲਿਆ। ਲੇਕਿਨ ਮਹਾਂਪੁਰਸ਼ਾਂ ਦਰ 'ਤੇ ਹਰ ਰੋਜ਼ ਚਮਤਕਾਰ ਹੁੰਦੇ ਨੇ। ਕਿਸੇ ਮਹਾਂਪੁਰਸ਼ ਕੋਲ ਜਾਓ ਜਾਂ ਹੋਰ ਆਪਾਂ ਜਾਣਦੇ ਹੀ ਹਾਂ ਕਿੰਨੇ ਸੰਤ ਅਤਰ ਸਿੰਘ ਰੇਰੂ ਸਾਹਿਬ ਵਾਲੇ ਆ, ਕਿੰਨੇ ਮਹਾਂਪੁਰਸ਼ ਜਰਨੈਲ ਸਿੰਘ ਭਿੰਡਰਾਂ ਵਾਲੇ ਹੋਏ ਆ, ਦਮਦਮੀ ਟਕਸਾਲ ਦੇ ਗਿਆਨੀ ਠਾਕੁਰ ਸਿੰਘ ਜੀ ਹੋਏ ਨੇ, ਕਥਾਵਾਚਕ ਨੇ। ਕਹਿੰਦੇ ਨਾ ਪੰਜ ਸਿੰਘਾਂ ਨੂੰ ਵੀ ਘਰ ਲੈ ਕੇ ਇਹਨੂੰ ਪ੍ਰਸ਼ਾਦਾ ਛਕਾਓ ਨਾ, ਅਤੇ ਇਹਨਾਂ ਦੇ ਆਉਂਦਿਆਂ ਜਲ ਰੱਖ ਦਿਓ ਮੂਹਰੇ ਜਾਂ ਪਾਣੀ ਵਿੱਚ ਦੀ ਲੰਘ ਕੇ ਗਾਂਹ ਲੰਘਣ, ਉਹ ਪੈਰ ਉਹ ਜਲ ਇਕੱਠਾ ਕੋਠੇ 'ਤੇ ਛਿੜਕ ਦਿਓ ਜਾ ਕੇ, ਸਾਰੇ ਘਰ ਛਿੜਕਾਅ ਕਰੋ ਉਹਨਾਂ ਨੂੰ ਨਾ। ਪਰ ਬਾਣੀ ਪੜ੍ਹਨ ਵਾਲੇ ਪੰਜ ਸਿੰਘ ਹੋਣ, ਉਹਨੂੰ ਪ੍ਰਸ਼ਾਦਾ ਛਕਾਓ, ਆਪਣੀ ਸਮੱਸਿਆ ਦਾ ਹੱਲ ਹੋ ਜਾਊਗਾ। ਕਹਿੰਦੇ ਉਹਨਾਂ ਦੀ ਵਰਦੀ ਦਿਓ, ਉਹਨਾਂ ਦਾ ਚਾਹ ਪਾਣੀ ਜਲ ਪਾਣੀ ਛਕਾਓ, ਸ਼ਰਧਾ ਨਾਲ ਪ੍ਰਸ਼ਾਦਾ ਛਕਾਓ, ਪਰ ਉਹ ਬਾਣੀ ਪੜ੍ਹਨ ਵਾਲੇ ਸਿੰਘ ਹੋਣ ਤਾਂ ਪਰਮਾਤਮਾ ਸੁਣੂ ਉਹਨਾਂ ਦੇ। ਜੇ ਐਵੇਂ ਲੰਗਰ ਖਾਣ ਵਾਲੇ ਹੋਣ, ਉਹਨਾਂ ਦੀ ਵੀ ਨਹੀਂ ਸੁਣਦਾ ਰੱਬ, ਕਿਉਂਕਿ ਬਾਣੀ ਦੇ ਰਸੀਏ ਹੋਣ। ਉਹ ਪੰਜ ਸਿੰਘ ਨਿਹੰਗ ਸਿੰਘਾਂ ਨੂੰ ਪ੍ਰਸ਼ਾਦਾ ਛਕਾਓ, ਜਾਂ ਉਹ ਉਹਦੇ ਉਹ ਰਗੜਾ ਲਾਉਂਦੇ ਨੇ, ਸ਼ਰਦਾਈ ਰਗੜਦੇ ਨੇ, ਤੁਹਾਡਾ ਉਹਨਾਂ ਨੂੰ ਸ਼ਰਦਾਈ 'ਚ ਹਿੱਸਾ ਪਾ ਦਿਓ, ਆਟਾ ਦਿਓ, ਰਸ ਦੇ ਆਓ ਨਿਹੰਗ ਸਿੰਘਾਂ ਨੂੰ, ਕਿਉਂਕਿ ਦਾਨ ਦੇਤ ਇਨਹੀ ਕੋ ਫਲੇ ਹੈ। ਗੁਰੂ ਗੋਬਿੰਦ ਸਿੰਘ ਜੀ ਬਚਨ ਕਰ ਰਹੇ ਦਸਵੇਂ ਗ੍ਰੰਥ 'ਚ ਵੀ ਦਾਨ ਦਿੱਤਾ ਇਹਨਾਂ ਸਿੰਘਾਂ ਨੂੰ ਹੀ ਤੁਹਾਡਾ ਫਲਣਾ, ਕਿਉਂਕਿ ਸੇਵਾ ਕਰਦੇ ਨੇ ਮੇਰੇ ਦਰ 'ਤੇ। ਅਰਦਾਸਾਂ ਤਾਂ ਪਰਮਾਤਮਾ ਸੁਣੂਗਾ, ਪਰ ਉਹ ਗਾ ਬਾਣੀ ਦੇ ਰਸੀਏ ਹੋਣ, ਉਹਨਾਂ ਨੂੰ ਦੇਣਾ ਜ਼ਰੂਰੀ ਹੈ, ਫਿਰ ਅਰਦਾਸਾਂ ਸੁਣਦਾ ਪਰਮਾਤਮਾ। ਸੋ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਆ ਅਤੇ।